ਇਸ ਹਕੂਮਤ ਦੀ ਕਚਹਿਰੀ ਚੋਂ ਨਿਕਲ ਕੇ ਖਾਲਸੇ ਦੀ ਹਕੂਮਤ ਦੇ ਥੱਲੇ ਆ ਜੇ ਨਾ, ਫੇਰ ਕੌਣ ਸੁਣਵਾਈ ਕਰਦਾ ਜਾਂ ਨਹੀਂ ਕਰਦਾ ਇਹ ਮਾਇਨੇ ਨਹੀਂ ਰੱਖਦਾ।
ਹੂੰ
ਹੁਣ ਤਾਂ ਸੁਣਵਾਈ ਹੋ ਗਈ, ਉਹ ਤਾਂ ਹੁਣ ਇੱਕ ਪਾਸੇ ਹੋ ਗਿਆ ਨਾ ਕੇਸ ਦਰਜ ਹੋ ਕੇ, ਹੁਣ ਤਾਂ ਮੱਥਾ ਖਾਲਸੇ ਨਾਲ ਲੱਗ ਗਿਆ ਸਾਧਾਂ ਦਾ।
ਹੂੰ ਪਰ ਪਰ ਜੇ ਦੁਨਿਆਵੀ ਅਦਾਲਤਾਂ ਇੱਦਾਂ ਕਰਨਗੀਆਂ ਜਾਂ ਜਿਹੜੇ ਪ੍ਰਸ਼ਾਸਨ ਤੋਂ ਉਮੀਦ ਰੱਖਦੇ ਆ ਕਿ ਸਾਡੇ ਤੋਂ ਕੋਈ ਇਸ ਤਰ੍ਹਾਂ ਆਨਾਕਾਨੀ ਕਰੂਗਾ, ਤੇ ਫਿਰ ਤੇ ਨੁਕਸਾਨ ਆ ਨਾ। ਬੱਚਿਆਂ ਦੇ ਰੇਪ ਦੀ ਗੱਲ ਕੀਤੀ, ਇੱਕ ਤੁਹਾਡੀ ਹੋਰ ਵੀ ਇੱਕ ਵੀਡੀਓ ਤੁਸੀਂ viral ਕੀਤੀ ਹੋਈ ਸੀ ਤੁਹਾਡੇ ਪੇਜ ਦੇ ਵਿੱਚ, ਇੱਕ ਛੋਟੀ ਜਿਹੀ ਬੱਚੀ ਨਾਲ ਕੋਈ ਹੋਰ ਛੇੜਖਾਨੀ ਕਰ ਰਿਹਾ ਸੀ।
ਜੇ ਉਹ ਪ੍ਰਸ਼ਾਸਨ ਆਨਾਕਾਨੀ ਕਰਦਾ ਤੇ ਆਪਣਾ ਨੁਕਸਾਨ ਆ, ਤੇ ਫਿਰ ਆਪਣਾ ਰਾਜ ਲਾਗੂ ਕਰੀਏ ਫਿਰ। ਨਾਲੇ ਪਤਾ ਵੀ ਉਹ ਆਪਣਾ ਨੁਕਸਾਨ ਕਰ ਰਹੇ ਆ ਤੇ ਨਾਲੇ ਆਪਾਂ ਉਹਦੇ ਰਾਜ ਤੋਂ ਮੁਨਕਰ ਹੋਈ ਜਾਂਦੇ ਆ।
ਹੂੰ
ਠੀਕ ਆ, ਸਮਝ ਕੇ ਚੱਲੋ ਵੀ ਅਸੀਂ ਇੱਥੋਂ ਦੇ, ਇਸ ਦੇਸ਼ ਦੇ ਮਹਾਰਾਜੇ ਆ, ਇੱਥੋਂ ਦੇ ਪਾ- ਸਾਡੇ ਵੱਡੇ ਵਡੇਰੇ ਇੱਥੋਂ ਦੇ ਪਾਤਸ਼ਾਹ ਸੀਗੇ, ਤੇ ਫਿਰ ਆਪਾਂ ਇਹਨਾਂ ਥੱਲੇ ਨਹੀਂ ਲੱਗ ਸਕਦੇ।
ਮਹਾਰਾਜ ਬਾਦਸ਼ਾਹ ਸੀ।
ਬਾਬਾ ਜੀ, ਤੁਸੀਂ ਕਹਿੰਦੇ ਸੀ ਕੋਈ ਨਾਲ ਤੁਰਿਆ ਨਹੀਂ, ਅੱਜ ਲੱਗਦਾ ਵੀ ਨਾਲ ਤੁਰੇ ਨੇ ਲੋਕ, ਸਿੰਘ ਨਾਲ ਤੁਰੇ।
ਕਿ ਕਿਹੜੇ ਰਾਜ?
ਇਹ ਇਹ ਤਾਂ ਜਵਾਬ ਹੁਣ ਕੁਛ ਗੱਲਾਂ ਦੇ ਜਵਾਬ ਬੰਦੇ ਨੇ ਨਹੀਂ, ਸਮੇਂ ਨੇ ਦੇਣੇ ਹੁੰਦੇ, ਤੇ ਸਮਾਂ ਜਵਾਬ ਦੇਈ ਜਾਂਦਾ ਨਾ।
ਬਾਬਾ ਜੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ, ਉੱਥੇ ਹੀ ਅਕਾਲ ਤਖਤ ਤੋਂ ਕੋਈ ਹੁਕਮ ਆਇਆ ਹੋਵੇ, ਕੋਈ ਤੁਹਾਡੀ ਗੱਲਬਾਤ ਹੋਈ ਹੋਵੇ,
ਨਹੀਂ ਨਹੀਂ ਮੈਂ ਨਹੀਂ ਕਰੂੰਗਾ ਗੱਲਬਾਤ ਬਾਈ, ਹਜੇ ਵੀ ਜੇ ਮੈਨੂੰ ਗੱਲਬਾਤ ਕਰਨ ਦੀ ਲੋੜ ਆ ਤੇ ਫਿਰ
ਕੋਈ ਤੁਹਾਡੇ ਤੱਕ ਪਹੁੰਚ ਹੋਈ ਹੋਵੇ, ਮਿਲਣਾ ਹੋਵੇ, ਫੋਨ ਆਇਆ ਹੋਵੇ?
ਕਿ
ਨਹੀਂ, ਕੋਈ ਫੋਨ ਨਹੀਂ ਆਇਆ,
ਤੁਹਾਡਾ ਰੋਸ ਸੀ ਇੱਕ ਕਿ ਵੱਡੀਆਂ ਸਿਰਮੌਰ ਸੰਸਥਾਵਾਂ ਨੇ ਸਾਥ ਨਹੀਂ ਦਿੱਤਾ। ਕੋਈ ਫੋਨ, ਜਿਹੜਾ ਵੀਰ ਨੇ ਗੱਲ ਕੀਤੀ ਹੈ, ਕੋਈ ਫੋਨ ਉਹਨਾਂ ਦਾ ਆਇਆ ਹੋਵੇ ਸਿਰਮੌਰ ਸੰਸਥਾ ਦਾ?
ਨਹੀਂ ਆਇਆ ਨਹੀਂ ਹੈਗਾ, ਪਰ ਸਿੰਘ ਆ ਗਏ ਆ। ਇਹਨਾਂ ਨੇ ਭਾਈ ਮਾਨ ਸਿੰਘ ਜੀ ਹੁਣਾਂ ਨੇ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਵਾਲਿਆਂ ਦਾ ਨਾਮ ਦਾ ਜ਼ਿਕਰ ਕੀਤਾ ਵਾ, ਉਹ ਹਾਜ਼ਰ ਨੇ, ਸਮਝ ਲਓ ਸਾਨੂੰ ਉਹਨਾਂ ਦਾ।
ਪਰ ਪਹਿਲੋਂ ਲੱਗਦਾ ਸੀ ਕਿ ਅੰਮ੍ਰਿਤਪਾਲ ਮਹਿਰੋਂ ਇਕੱਲਾ ਪੈ ਗਿਆ, ਅੱਜ ਕੌਮ ਨਾਲ ਖੜੀ ਆ। ਤੁਹਾਡੇ ਲੱਗਦਾ ਸੀ ਤੁਹਾਨੂੰ ਜਿੱਦਣ ਪ੍ਰੈਸ ਕਾਨਫਰੰਸ ਕੀਤੀ ਆ, ਉਹ ਤੋਂ ਪਹਿਲੋਂ ਇਹ ਤਾਂ ਲੱਗਦਾ ਸੀ ਕਿ ਅੰਮ੍ਰਿਤਪਾਲ ਸਿੰਘ ਸ਼ਾਇਦ ਮਹਿਰੋਂ ਇਕੱਲਾ ਪੈ ਗਿਆ?
ਜਿਹਦੇ ਨਾਲ ਮਹਾਰਾਜ ਤੁਰਦੇ ਹੋਣ ਉਹ ਇਕੱਲਾ ਨਹੀਂ ਹੋ ਸਕਦਾ। ਅਸਲ ਦੇ ਵਿੱਚ ਉੱਥੇ ਮਿਹਣਾ ਕੌਮ ਨੂੰ ਇਹ ਨਹੀਂ ਸੀ, ਇਹਨਾਂ ਨੂੰ ਜਗਾਉਣ ਦੀ ਗੱਲਬਾਤ ਸੀ ਵੀ ਮਗਰ ਨਹੀਂ ਕੋਈ ਆ ਰਿਹਾ ਹੈਗਾ।
ਹੂੰ
ਮਤਲਬ ਮੈਂ ਇਹ ਕਹਿ ਰਿਹਾ ਵੀ ਮੈਂ ਲੜ ਰਿਹਾ ਵੀ ਮਗਰ ਆਜੋ ਲੜੀਏ, ਮੈਂ ਇਹ ਨਹੀਂ ਕਹਿ ਰਿਹਾ ਵੀ ਮੈਨੂੰ ਚੱਕ ਚੱਕ ਕੇ ਤੁਸੀਂ ਸਮਾਨ ਫੜਾਓ ਮੈਂ ਇਕੱਲਾ ਲੜਾਂ। ਇਹਨਾਂ ਨੂੰ ਤੋਰਨਾ ਬਾਈ ਜੀ,
ਤੁਸੀਂ ਕੱਲ ਇੱਕ ਵੀਡੀਓ ਪਾਈ ਸੀਗੀ, ਤੁਸੀਂ ਕਿਹਾ ਵੀ ਸਾਨੂੰ ਪੈਸੇ ਦੀ ਕੋਈ ਲੋੜ ਨਹੀਂ ਹੈਗੀ, ਮਤਲਬ ਇਹ ਵੀ ਲੋਕਾਂ ਨੇ ਫਰਾਡ ਕਰਨਾ ਸ਼ੁਰੂ ਕਰਤਾ ਦਿੱਤਾ ਵੀ ਤੁਹਾਡੇ
ਅਸੀਂ ਇੱਕ
ਫਰਾਡ ਦੀ ਗੱਲ ਨਹੀਂ ਹੈ ਇੱਥੇ। ਗੱਲ ਇਹ ਹੈਗੀ ਆ ਵੀ ਆਪਣੀ ਜਿਹੜੀ ਕੌਮ ਆ, ਆਪਣੇ ਪੰਜਾਬੀ ਜਿਹੜੇ ਲੋਕ ਨੇ ਉਹ ਇਮੋਸ਼ਨਲ ਨੇ। ਜੇ ਤੁਸੀਂ ਰੋ ਕੇ ਵੀਡੀਓ ਪਾ ਦਿਓ ਵੀ ਸਾਡੀ ਮੱਝ ਗਾਂ ਮਰ ਗਈ ਜਾਂ ਸਾਡਾ ਨੁਕਸਾਨ ਹੋ ਗਿਆ, ਰੁਪਈਆ ਤਾਂ ਲੱਖ ਚਾਹੀਦਾ ਭੇਜ, ਉਹ ਪੰਜਾਹ ਦਿੰਦੇ ਆ। ਸਮਝ ਗਏ ਨਾ ਤੁਸੀਂ?
ਕਰੋੜ ਵੀ ਭੇਜ ਦਿੰਦੇ।
ਹੁਣ ਉੱਥੇ ਉਣੰਜਾ ਲੱਖ ਦਾ ਕਿਹਦਾ ਨੁਕਸਾਨ ਹੋ ਗਿਆ? ਸਿੱਖਾਂ ਦਾ ਹੋ ਗਿਆ। ਹੁਣ ਮੇਰੇ ਰੋਣ ਕਰਕੇ ਪੰਥ ਜਾਂ ਸੰਗਤ ਇਮੋਸ਼ਨਲ ਹੋ ਗਈ ਤੇ ਮੇਰਾ ਸਾਥ ਦੇਣ ਆ ਗਏ, ਮੈਨੂੰ ਖੁਸ਼ੀ ਆ। ਮੈਂ ਪੈਸੇ ਦੀ ਕਿਹੜਾ ਮੰਗ ਨਹੀਂ ਕਰ ਸਕਦਾ। ਅਸਲ ਸੱਚਾਈ ਇਹ ਆ, ਚਾਹੇ ਦਸ ਕਰੋੜ ਇਕੱਠਾ ਕਰਨਾ ਹੋਵੇ ਹੋ ਜੂ, ਪਰ ਮਹਾਰਾਜ ਇੱਥੇ ਆਹ ਨਿਸ਼ਾਨ ਸਾਹਿਬ ਮੱਥੇ ਲੱਗਦੇ ਨੇ, ਠੀਕ ਆ। ਆਪਾਂ ਪੈਸੇ ਦੀ ਮੰਗ ਨਹੀਂ ਕਰਨੀ ਤੇ ਨਾ ਹੀ ਆਪਾਂ ਨੂੰ ਲੋੜ ਆ। ਸੰਗਤ ਆਪ ਹੀ ਸਾਰਾ ਕੁਝ ਕਰ ਰਹੀ ਆ, ਮੈਂ ਪੈਸੇ ਇਕੱਠੇ ਕਿਉਂ ਕਰੂੰਗਾ? ਨਾਲੇ ਮੈਂ ਤਾਂ ਇਹ ਵੀ ਕਿਹਾ ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ ਚਾਰ ਸਾਲ ਹੋ ਗਏ, ਮੇਰਾ ਬੈਂਕ ਅਕਾਊਂਟ ਨਹੀਂ ਹੈਗਾ। ਛੇ ਮਹੀਨੇ ਪਹਿਲੋਂ ਤੋਂ ਲੈ ਕੇ ਮੈਂ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਕੀਤਾ।
ਸੌਦੇ ਸਾਧ ਦੀਆਂ ਗੁਫਾਵਾਂ ਦਾ ਜ਼ਿਕਰ ਹੁੰਦਾ ਸੀ, ਹੁਣ ਚਰਨ ਘਾਟ ਵਾਲੀਆਂ ਗੁਫਾਵਾਂ ਦਾ ਜ਼ਿਕਰ ਹੋਣ ਡਿਆ। ਪੰਜਾਬ ਦੇ ਵਿੱਚ ਇਹੋ ਜਿਹੀ ਘਿਨਾਉਣੀਆਂ ਹਰਕਤਾਂ, ਕੀ ਲੱਗਦਾ ਤੁਹਾਨੂੰ ਇਹ ਪੰਜਾਬ ਨੂੰ ਤੇ ਪਵਿੱਤਰ ਸ਼ਹਿਰਾਂ ਦਾ ਦਰਜਾ, ਪਵਿੱਤਰ ਨਗਰੀ, ਗੁਰੂ ਸਾਹਿਬ ਦੇ ਵਸੋਂ ਦੀ ਧਰਤੀ, ਜਿੱਥੇ ਸੌਦਾ ਸਾਧ ਨੂੰ ਕੋਸਦੇ ਹੁੰਦੇ ਸੀ, ਉਹੀ ਹੁਣ ਸਾਡੇ ਬਹਿਰੂਪੀਏ ਕੰਮ ਕਰ ਰਹੇ।
ਇਸੇ ਗੱਲ ਦਾ ਹੀ ਤਾਂ ਰੋਣਾ ਬਾਈ। ਆਪਾਂ ਤਾਂ ਵੈਸੇ ਸੌਦੇ ਸਾਧ ਦੀ ਜਿਹੜੀ ਸੰਗਤ ਆ ਉਹ ਵੱਖਰੀ ਕੈਟਾਗਰੀ ਦੇ ਲੋਕ ਗਿਣੇ ਗਏ ਵੀ ਉਹ ਸਿੱਖਾਂ ਤੋਂ ਪਰੇ ਹਟ ਕੇ ਆ, ਇਹੀ ਆ ਕਿਉਂਕਿ ਉਹਨਾਂ ਨੇ ਬੇਅਦਬੀ ਕਰਨ ਤੱਕ ਸੋਚ ਲਿਆ।
ਇਹ ਹਾਂ ਬਿਲਕੁਲ ਬਿਲਕੁਲ
ਚਾਹੇ ਸੌਦਾ ਸਾਧ ਦੇ ਸਮਰਥਕਾਂ ਦੀਆਂ ਬੱਚੀਆਂ ਦਾ ਸ਼ੋਸ਼ਣ ਕੀਤਾ ਗਿਆ, ਆਪਾਂ ਨੇ ਬਾਣੇ ਵਾਲਿਆਂ ਨੇ ਉਹਨਾਂ ਨੂੰ ਵੀ ਉਹਨਾਂ ਦੀਆਂ ਗੁਫਾ ਚੋਂ ਕੱਢ ਕੇ ਲਿਆਉਣ ਦਾ ਯਤਨ ਕਰਨਾ, ਪਰ ਜਿਹੜੀਆਂ ਜਿਹੜਿਆਂ ਭੋਰਿਆਂ ਦੇ ਵਿੱਚੋਂ ਬ੍ਰਹਮ ਗਿਆਨ ਪੈਦਾ ਹੋਣਾ, ਉੱਥੇ ਹੀ ਸਿੱਖਾਂ ਦੀਆਂ ਬੱਚੀਆਂ ਦੇ ਰੇਪ ਹੋਣ ਲੱਗ ਜਾਣ, ਇਸੇ ਗੱਲ ਦਾ ਹੀ ਤਾਂ ਰੋਣਾ।
ਹੀਲਾ ਕੀਤਾ ਬਿਲਕੁਲ। ਹਾਂ ਹੂੰ।
ਸਮਝ ਗਏ ਨਾ ਤੁਸੀਂ? ਇਸੇ ਗੱਲ ਦਾ ਰੋਣਾ ਵਾ ਵੀ ਅਸੀਂ ਹੈ ਕੀ ਆ, ਕਰ ਕੀ ਰਹੇ ਆ।
ਅਗ ਅਗਲੀ ਰਣਨੀਤੀ ਤੁਸੀਂ ਜਿਹੜਾ ਟਾਈਮ ਦੇ ਰਹੇ ਹੋ, ਸਤਾਈ ਜਾਂ ਅਠਾਈ ਤਰੀਕ ਦਾ ਐਲਾਨ ਵੀ ਤੁਸੀਂ ਕੀਤਾ, ਕਿਹੜਾ ਦਿਨ ਰੱਖੋਗੇ, ਕੀ ਰਣਨੀਤੀ ਹੋਊਗੀ?
ਰਣਨੀਤੀ ਕੁਛ ਨਹੀਂ, ਉੱਥੇ ਇੱਕ ਪੰਥਕ ਤੇ ਸਿੱਖਾਂ ਦਾ ਤੇ ਪੰਜਾਬ ਦੇ ਸਾਰੇ ਲੋਕਾਂ ਦਾ ਸਾਂਝਾ ਇਕੱਠ ਹੋਊਗਾ।
ਹੂੰ ਹੂੰ
ਉਸ ਇਕੱਠ ਦੇ ਵਿੱਚ ਸਿਰਫ ਇਹੀ ਐਲਾਨ ਹੋਊਗਾ ਵੀ ਮੈਂ ਇਕੱਲਾ ਨਹੀਂ ਹੈ, ਤੁਸੀਂ ਸਾਰੇ ਮੇਰੇ ਨਾਲ ਆ।
ਹੂੰ
ਪੰਜਾਬ ਦੇ ਵਿੱਚ ਕਿਸੇ ਵੀ ਨੋਰਮਲ ਜਿਹੜੇ ਆਮ ਜਿਵੇਂ ਮੰਨ ਲਓ ਤੁਹਾਡੇ ਡਰੈਸ ਪਾਈ ਹੋਈ ਆ, ਇੱਦਾਂ ਦੇ ਸਿੱਖ ਵੀ ਉਹਨਾਂ ਨੂੰ ਲੋੜ ਆ, ਨੇੜੇ ਤੇੜੇ ਦੀ ਸੰਗਤ ਉਹਨਾਂ ਦਾ ਸਾਥ ਦੇਵੇ।
ਹੂੰ
ਉੱਥੇ ਕੋਈ ਮੈਂ ਪਬਲਿਸਿਟੀ ਜਾਂ ਮੈਂ ਆਪਦੇ ਲਈ ਸਮਰਥਕ ਇਕੱਠੇ ਨਹੀਂ ਕਰਨੇ ਵੀ ਅੰਮ੍ਰਿਤਪਾਲ ਸਿੰਘ ਜਿੱਥੇ ਆਊਗਾ ਭਾਈ ਉੱਥੇ ਹੀ ਆਓ, ਨਹੀਂ। ਜੇ ਤੁਹਾਨੂੰ ਵੀ ਭਾਈ ਸਾਹਿਬ ਕਿਤੇ ਲੋੜ ਆ ਤੇ ਉੱਥੋਂ ਦੇ ਨਜ਼ਦੀਕੀ ਸਿੱਖ ਤੁਹਾਡੀ ਮਦਦ ਕਰਨ, ਇਹ ਚੀਜ਼ਾਂ ਉੱਥੋਂ ਐਲਾਨ ਕਰਨੀਆਂ।
ਹੂੰ
ਹੂੰ।
ਆਪਾਂ ਕਿਸੇ ਦਾ ਵਿਰੋਧ ਨਹੀਂ ਕਰਨਾ, ਕੱਟੜਤਾ ਨਹੀਂ ਫੈਲਾਉਣੀ। ਉੱਥੋਂ ਕੋਈ ਐਸਾ ਸ਼ਬਦ ਸਟੇਜ ਤੋਂ ਨਹੀਂ ਬੋਲਿਆ ਜਾਣਾ ਜਿਹੜਾ ਕਿਸੇ ਦਾ ਦਿਲ ਦੁਖਾਵੇ।
ਜਦੋਂ ਪੰਥ ਦੀ ਕੋਈ ਗੱਲ ਕਰਦਾ, ਇੱਕ ਪਾਸੇ ਅ, ਪਿਛਲੇ ਅਸੀਂ ਬਹੁਤ ਘਟਨਾਵਾਂ ਦੇਖ ਲਈਆਂ ਵੀ ਕਿਸ ਕਿਸ ਨਾਲ ਕੀ ਕੀ ਹੋਇਆ, ਮਨ 'ਚ ਕਈ ਵਾਰੀ ਇਹ ਨਹੀਂ ਆਉਂਦਾ ਵੀ ਸਿੱਧਾ ਪੰਥ ਦੀ ਗੱਲ ਕਰ ਰਹੇ ਹੋ, ਬਾਬਿਆਂ ਦੇ ਖਿਲਾਫ ਗੱਲ ਕਰ ਰਹੇ ਹੋ?
ਹੂੰ ਹੂੰ
ਪੰਜਾਬ ਦੇ ਵਿੱਚ ਬਾਬੇ ਬਹੁਤ ਜ਼ਿਆਦਾ ਹੋ ਗਏ ਆ। ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਚਾਹੀਦਾ ਸੀ, ਪਰ ਦੂਜੇ ਪਾਸੇ ਅਸੀਂ ਬਾਬਿਆਂ ਨੂੰ ਮੰਨ ਬੈਠੇ ਹਾਂ। ਲੱਗਦਾ ਨਹੀਂ ਵੀ ਆ ਬਾਬੇ ਬੜੇ ਪਾਵਰਫੁਲ ਹੈ, ਕੁਝ ਵੀ ਕਰ ਸਕਦੇ ਨੇ?
ਠੀਕ ਪਾਵਰ ਉਹਨਾਂ ਕੋਲ, ਪਾਵਰਫੁੱਲ ਪੈਸਾ ਉਹਨਾਂ ਕੋਲ, ਲੀਡਰ ਹੀ ਆ ਉਹਨਾਂ ਕੋਲੇ, ਲੀਡਰ ਉਹਨਾਂ ਦੇ ਹੱਥ 'ਚ ਨੇ, ਹੋਰ ਕੁਛ ਨਹੀਂ। ਅਸਲ ਦੇ ਵਿੱਚ ਜੇ ਆਪਾਂ ਬਾਣੇ ਤੇ ਬਾਣੀ ਨਾਲ ਜੁੜ ਜਗੇ ਫਿਰ ਸਾਨੂੰ ਕਿਸੇ ਦੀ ਪਾਵਰ ਕੀ ਆ ਉਹ ਮਾਇਨੇ ਨਹੀਂ ਰੱਖਦੀ ਕਿ ਮੈਂ ਉਸ ਲਹਿ ਦੇ ਨਾਲ ਹੀ ਤੁਰ ਰਿਹਾ ਵਾਂ। ਮੇਰੇ ਮੇਰੇ ਰਾਹ ਦੇ ਵਿੱਚ ਐਮ ਪੀ ਵੀ ਆਏ ਆ, ਐਮ ਐਲ ਏ ਵੀ ਆਏ ਆ, ਐਸ ਐਸ ਪੀ ਵੀ ਆਏ ਆ, ਡੀ ਸੀ ਵੀ ਆ ਗਏ ਆ, ਡੀ ਐਸ ਪੀ ਵੀ ਆ ਗਿਆ ਵਾ। ਮੇਰੇ 'ਤੇ ਤਾਂ ਉਸ ਚੀਜ਼ ਦਾ ਅਸਰ ਨਹੀਂ ਹੋ ਰਿਹਾ ਗਾ। ਇਹਦਾ ਮਤਲਬ ਇਹ ਆ ਵੀ ਸੱਚ ਦਾ ਰਾਹ ਵਾ, ਗੁਰੂ ਮਹਾਰਾਜ ਦਾ ਹੱਥ ਆ ਤੇ ਇੱਕ ਆਪਾਂ ਆਪਦੀ ਸੋਚ ਨੂੰ ਲੈ ਕੇ ਚੱਲ ਰਹੇ ਹਾਂ। ਇੱਕ ਪਰਸੈਂਟ ਵੀ ਕਾਲ ਹੁੰਦੀ ਨਾ, ਮੈਂ ਮਹਾਰਾਜ ਅੱਗੇ ਅਰਦਾਸ ਵੀ ਕੀਤੀ, ਉਸ ਡੇਰੇ ਦੀ ਚਾਰ ਦੀਵਾਰੀ ਦੇ ਵਿੱਚੋਂ ਬਿਨਾਂ ਡੀ ਵੀ ਆਰ ਤੋਂ ਜੇ ਇੱਕ ਖਾਲੀ ਪੱਤਾ ਵੀ ਤੁਰੇ ਜਾਂਦੇ ਨੇ ਦਰਖਤ ਦਾ ਤੋੜਿਆ ਤੇ ਮੈਂ ਗੁਰੂ ਮਹਾਰਾਜ ਦਾ ਦਿਲ
ਇੰਨੇ ਸਬੂਤ ਹੋਣ ਦੇ ਬਾਵਜੂਦ ਵੀ
ਬਾਬਾ ਜੀ, ਧਮਕੀਆਂ ਵੀ ਆ ਰਹੀਆਂ ਜੀ ਤੁਹਾਨੂੰ?
ਹਾਂ ਆਈਆਂ ਮੈਂ ਧਮਕੀਆਂ ਕੀ ਕਰਕੇ ਉਹਨਾਂ ਦੀ ਜਿਹੋ ਜਿਹੀ ਗੱਲਬਾਤ
ਕਿੱਦਾਂ ਦੀਆਂ ਧਮਕੀਆਂ ਆਈਆਂ ਨੇ, ਕੀ ਕਹਿੰਦੇ ਨੇ ਤੁਹਾਨੂੰ?
ਮਾਰਨ ਦੀਆਂ ਹੀ ਦੇਣਗੇ, ਹੋਰ ਕਾਹਦੀਆਂ
ਹੂੰ।
ਇੰਨੇ ਸਬੂਤ ਹੋਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਦਾ ਨਾਮ ਬੋਲਣਾ ਕੀ ਲੱਗਦਾ ਹੈ?
ਦੇਣਗੇ ਹਨਾ।
ਐਫ ਆਈ ਆਰ ਤੇ ਵੈਸੇ ਹੀ ਦਰਜ ਹੋ ਜਾਣੀ ਚਾਹੀਦੀ ਸੀ। ਬਾਅਦ ਦੇ ਵਿੱਚ ਤੁਸੀਂ ਡੀ ਐਸ ਪੀ ਸਾਹਿਬਾਨ ਨੂੰ ਮਿਲੇ, ਉਹਨਾਂ ਵੀ ਤੁਹਾਡੇ ਨਾਲ ਮਿਸਬਿਹੇਵ ਕੀਤਾ, ਤੁਸੀਂ ਦੱਸਿਆ ਸਾਰਾ ਕੁਝ। ਕੀ ਲੱਗਦਾ ਇਹ ਤੇ ਪ੍ਰਸ਼ਾਸਨ ਦੇ ਫਰਜ਼ ਸੀ, ਜਿਹੋ ਜਿਹਾ ਕਾਰਾ ਹੁੰਦਾ ਤੇ ਉੱਥੇ ਉਹ ਫਰਜ਼ ਬਣਦਾ ਸੀ ਕਿ ਉਹ ਕੋਈ ਨਾ ਕੋਈ ਐਫ ਆਈ ਆਰ ਦਰਜ ਕਰਦੇ।
ਕਈ ਕੇਸਾਂ ਦੇ ਵਿੱਚ ਕਾਨੂੰਨ ਦੀ ਕਿਤਾਬ ਖੋਲ੍ਹਣ ਤੋਂ ਹੀ ਫੈਸਲੇ ਲਏ ਜਾਂਦੇ ਹੁੰਦੇ ਆ। ਜਦੋਂ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਆ ਜੇ ਪੰਜਾਬ 'ਚ, ਕੁਰਸੀ ਤੇ ਬੈਠਾ ਹੋਵੇ ਸਿੰਘ ਨਾਲ ਵਾਲਾ ਅਫਸਰ, ਫੇਰ ਉਹ ਧਾਰਾ ਨਹੀਂ ਵੇਖੂ, ਉਹ ਫਿਰ ਧਾਰਾ ਨਹੀਂ ਦੇਖੂਗਾ, ਕਿਉਂਕਿ ਇੱਥੇ ਮਸਲਾ ਸਾਡੀ ਹੋਂਦ ਦਾ ਆ ਗਿਆ, ਸਾਡੇ ਗੁਰੂ ਸਾਹਿਬ ਦਾ ਆ ਗਿਆ, ਸਾਡੇ ਸਿਧਾਂਤਾਂ ਦਾ ਆ ਗਿਆ।
ਗੁਰੂ ਸਾਹਿਬ ਦਾ।
ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਵੀ ਸਾਨੂੰ ਡੀਐਸਪੀ ਜਾਂ ਐਸਐਸਪੀ ਕੋਈ ਵੀ ਇਹ ਗੱਲਬਾਤ ਆਖੇ ਵੀ ਰੁਕ ਜਾ, ਵੇਹਨੇ ਕਿਹੜੀ ਧਾਰਾ ਲੱਗਦੀ ਆ, ਸਮਝ ਲਾ ਫਿਰ ਮ- ਆਪਣੀ ਮ- ਬਹੁਤ ਦਾਲ ਚ ਕਾਲਾ ਵਾ ਕੁਛ ਨਾ ਕੁਛ। ਵੀ ਇੱਕ ਅਫਸਰ ਵੀ ਹੋਵੇ ਤੇ ਉਹਨੂੰ ਪਤਾ ਵੀ ਬੇਅਦਬੀ ਹੋਵੇ ਤੇ ਉਹ ਧਾਰਾ ਗਿਣੀ ਜਾਵੇ ਕੀ ਕੀ ਲਾਉਣੀ ਆ।
ਜਦੋਂ ਜਦੋਂ ਤੁਸੀਂ ਗਏ ਸੀ, ਉਹ ਬੀਬੀ ਅਮਨਦੀਪ ਕੌਰ ਤੁਹਾਡੇ ਨਾਲ ਸੀ ਉਸ ਟਾਈਮ ਦੇ ਉੱਤੇ?
ਨਹੀਂ ਨਹੀਂ, ਉਹਦਾ ਨਾਮ ਅਮਨਦੀਪ ਨਹੀਂ, ਉਹਦਾ ਨਾਮ ਰਮਨਦੀਪ ਕੌਰ ਸੀ।
ਰਮਨਦੀਪ, ਸੌਰੀ, ਹਾਂ।
ਹਾਂਜੀ, ਉਹ ਨਾਲ ਨਹੀਂ ਸੀ।
ਅੱਛਾ, ਤੇ ਉਹ ਉਹਦੇ ਹੁਣ ਬਿਆਨ ਮੁਕਰਨ ਤੋਂ ਬਾਅਦ ਦੇ ਵਿੱਚ ਵੈਸੇ ਮਨ ਤੇ ਕੀ ਬੀਤਿਆ ਤੁਹਾਡੇ ਉੱਤੇ?
ਅਸਲ ਦੇ ਵਿੱਚ ਕਾਨਫਰੰਸ 'ਚ ਵੀ ਆਖਿਆ ਸੀ, ਹੁਣ ਵੀ ਕਹਿਣਾ, ਇਹ ਸੁਨੇਹਾ ਮਹਿਕਮੇ ਨੇ ਪਹੁੰਚਦਾ ਕੀਤਾ ਸੀ, ਬਿਆਨ ਬਦਲ ਗਏ ਆ।
ਹੂੰ
ਉਦੋਂ ਬਾਅਦ ਮੰਗ ਕੀਤੀ ਹੈ ਵੀ ਲੜਕੀ ਸਾਹਮਣੇ ਆਵੇ, ਉਹ ਹਜੇ ਤੱਕ ਸਾਹਮਣੇ ਨਹੀਂ ਆਈ। ਕੀ ਪਤਾ ਵਿਚਾਰੀ ਸਹਿਮਤੀ ਹੋ ਜੇ।
ਹੂੰ ਅਜੇ
ਹੂੰ ਅਸਲ ਦੇ ਵਿੱਚ ਤਾਂ ਇਹ ਆ ਨਾ, ਕੀ ਪਤਾ ਸਹਿਮਤ ਹੋਵੇ, ਉੱਤੇ ਕਿਹੜਾ ਦਬਾਅ ਹੋਵੇ।
ਅਜੇ ਅਜੇ ਸਾਹਮਣੇ ਨਹੀਂ ਆਈ ਲੜਕੀ ਉਹ ਰਮਨਦੀਪ ਕੌਰ?
ਨਹੀਂ ਆਈ ਨਹੀਂ ਹੈਗੀ, ਕੋਈ ਸੁਨੇਹਾ ਵੀ ਨਹੀਂ ਆਇਆ ਉਹਦਾ।
ਤੁਹਾਡੇ ਨਾਲ ਵੀ ਕੋਈ ਗੱਲਬਾਤ ਨਹੀਂ, ਰਾਬਤਾ ਨਹੀਂ ਹੋਇਆ?
ਨਹੀਂ ਨਹੀਂ ਹੋਇਆ ਬਈ।
ਉਹ ਉਹ ਤਾਂ ਪਤਾ ਲੱਗਦਾ ਸੀ ਕਹਿੰਦੇ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਕੋਲ ਆ, ਕਿਡਨੈਪਿੰਗ ਬਾਰੇ ਵੀ ਗੱਲਾਂ ਬਾਤਾਂ ਹੋਈਆਂ, ਤੁਸੀਂ ਦੱਸਿਆ ਸੀ ਉਹਦੇ ਬਾਰੇ।
ਇਹਦੇ 'ਚ ਦੋ ਰਾਹ ਵਾ, ਉਹਨੂੰ ਵੀ ਇਸ ਗੱਲ ਦਾ ਬੰਦਿਆਂ ਵਾਂਗੂ ਪਤਾ।
ਹੂੰ
ਜੇ ਤਾਂ ਉਹ ਆਪਦੇ ਸੱਚੇ ਬਿਆਨਾਂ ਤੇ ਚੱਲੂਗੀ, ਬਾਬੇ ਨੂੰ ਸਜ਼ਾ ਮਿਲੂਗੀ।
ਹਾਂ ਬਿਲਕੁਲ।
ਜੇ ਉਹ ਝੂਠੇ ਬਿਆਨਾਂ ਤੇ ਮਿਲੂਗੀ ਤੇ ਸਾਨੂੰ ਸਜ਼ਾ ਮਿਲੂ। ਇਦਾਂ ਹੀ ਆ, ਫਿਰ ਅਸੀਂ ਸੁੱਕੀ ਸਜ਼ਾ ਨਹੀਂ ਲੈਣੀਗੀ, ਫਿਰ ਉਸੇ ਰਾਹ ਤੇ ਹੀ ਉਹਨੂੰ ਤੋਰਾਂਗੇ।
ਹੂੰ ਹੂੰ
ਸਮਝਦੇ ਨਾ, ਜਿਹੜਾ ਰਾਜੀਨਾਮੇ 'ਚ ਉਹਨਾਂ ਨੇ ਅਮਾਉਂਟ ਲੈ ਲਈ ਆ ਜਾਂ ਇਹ ਰਹਿੰਦੀ ਆ, ਅਸੀਂ ਇਹ ਕਹਿੰਦੇ ਆ ਵੀ ਉਹ ਤਾਂ ਉਹਦੇ ਉੱਤੇ ਲੱਗ ਕੇ ਵੀ ਉਹ ਠੀਕ ਨਹੀਂ ਹੋਣੀਗੀ।
ਹੂੰ ਹੂੰ
ਸਾਡੇ ਲਈ ਜੁਰਮ ਕਰਨ ਵਾਲੇ ਇੱਕੋ ਜਿਹੇ ਆ, ਚਾਹੇ ਉਹ ਸਿੱਖ ਆ ਤੇ ਚਾਹੇ ਕੋਈ ਅ- ਅਲੱਗ ਬੰਦੇ ਆ, ਚਾਹੇ ਉਹ ਕੋਈ ਮਰਦ ਆ ਚਾਹੇ ਕੋਈ ਔਰਤ ਆ।
ਹੂੰ
ਸਿੱਖਾਂ ਨੇ ਔਰਤਾਂ ਦੀ, ਬੱਚੀਆਂ ਦੀ ਰਾਖੀ ਕਰਨੀ ਆ, ਪਰ ਜੇ ਜੁਰਮ ਕਮਾਊ ਸਿੱਖਾਂ ਦੇ ਉੱਤੇ, ਬਾਣੇ ਨੂੰ ਦਾਗ ਲਾਊ, ਤੇ ਫਿਰ ਉਹ ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਹੋਣਾ ਦਾ ਵੀ ਪਹਿਰਾ ਲੱਗ ਸਕਦਾ ਵਾ।
ਹੂੰ।
ਫਿਰ ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ ਹੋਣਾ ਨੇ ਨੱਚਣ ਵਾਲੀਆਂ ਦੇ ਕਰਾ ਸਿਰ ਵੱਢ ਕੇ ਨਹੀਂ ਰੋੜੇਗੇ। ਤੇ ਫਿਰ ਕੋਈ ਨਾ ਉਸੇ ਰਾਹ ਤੇ ਇਹ ਕੁੜੀ ਚੱਲੂਗੀ ਤੇ ਉਸੇ ਰਾਹ ਤੇ ਅਸੀਂ ਚੱਲ ਪਾਂਗੇ। ਜਿਹੋ ਜਿਹੇ ਤੁਸੀਂ ਸਾਨੂੰ ਅੱਗਿਓਂ ਟੱਕਰੋਗੇ, ਉਹੋ ਜਿਹੇ ਅਸੀਂ ਹੋ ਜਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।
ਵਾਹਿਗੁਰੂ ਜੀ ਫਤਿਹ।